ਅੱਜ ਹਾਂਜੀ ਹਾਂਜੀ ਸ਼੍ਰੋਮਣੀ ਜਲਦੀ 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 ਸਰਕਾਰੀ ਦਲ ਦਾ ਇੱਕ ਵਫਦ ਲਾਹਣਾ ਯਾਰ ਜਿਹਦੇ ਵਿੱਚ ਇੱਕ ਆ ਰਹੇ ਇੱਕ ਆਰ ਪਾਰਟੀ ਦੇ ਬਹੁਤ ਸਾਰੇ ਸੀਨੀਅਰ ਅਧਿਕਾਰੀ ਸਾਬਣ ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਗੜਿਆ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ ਉਹ ਮਿਲ ਕੇ ਪਿੱਛੇ ਆ ਰਹੇ ਆ ਸਰਦਾਰ ਅਸ਼ਦੀਤ ਸਿੰਘ ਜੀ ਕਲੇਰ ਸਾਹਿਬ ਸਰਦਾਰ ਸੁਜੀਤ ਸਿੰਘ ਜੀ ਟਗਰਵਾਲਾ ਸਾਹਿਬ ਮੈਂਬਰ ਐਗਜ਼ੀਕਟਿਵ ਦੇ ਮੇਰੇ ਸਤਕਾਰਯੋਗ ਵੱਡੇ ਵੀਰ ਭਾਈ ਰਾਮ ਸਿੰਘ ਜੀ ਸਾਡੇ ਐਜਪੀਸੀ ਦੇ ਮੁਖ ਸਕੱਤਰ ਸਰਦਾਰ ਕਰੋਨ ਸਿੰਘ ਜੀ ਬਨਣ ਸਾਹਿਬ ਅਸੀਂ ਸਾਰੇ ਸਿੰਘ ਸਾਹਿਬ ਨੂੰ ਉਹਨਾਂ ਕੋਲੋਂ ਸਮਾਂ ਅਸੀਂ 4 ਦਿਨ ਪਹਿਲਾਂ ਮੰਗਿਆ ਸੀ ਕੋਈ ਲਤਾ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਖੁੱਲਾ ਸਮਾਂ ਤੇ ਬੜੇ ਪਸਾਰ ਦੇ ਵਿੱਚ ਜਿਹੜੀ ਸਾਡੀ ਬੇਨਤੀ ਜੋਦੜੀ ਹੈ ਉਹਨੂੰ ਸੁਣਿਆ ਮੈਂ ਫਿਰ ਉਸ ਗੱਲ ਨੂੰ ਅੱਗੇ ਵੀ ਕਈ ਵਾਰੀ ਕਿਹਾ ਜੇ ਫਿਰ ਦਰਉਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੀ ਅਕਾਲਪਤੀ ਸਾਹਿਬ ਨੂੰ ਨਤਮਸਤ ਕਰਿਆ ਇਹ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ ਸ੍ਰੀ ਕਾਰਤਕ ਸਾਹਿਬ ਦਾ ਹੁੰਦਾ ਹਮੇਸ਼ਾ ਹੀ ਅਸੀਂ ਸਵਿਕਾਰ ਕੀਤਾ ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸ ਨਵਾ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ ਕੜਾ ਪ੍ਰਸ਼ਾਦੀ ਦੇਖ ਕਰਾਈ ਆ ਜਿਹੜੇ ਪੈਸੇ ਜਮ੍ਹਾਂ ਕਰਾਉਂਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਦੇ ਉਹ ਵੀ ਜਮ੍ਹਾਂ ਕਰਾਇਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ ਅੱਲੇ ਕੇ ਬੜੇ ਵੱਡੇ ਵਿੱਚ ਹਮਲੇ ਵੀ ਹੋਏ ਪਰ ਗੁਰੂ ਨਾਰਾਇਣ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਸਾਰੀ ਸੇਵਾ ਬੜੀ ਅਚੀ ਤਰ੍ਹਾਂ ਦੀ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਤੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ ਕਿਉਂਕਿ ਜਦੋਂ ਮੈਂ ਦਿੱਤਾ ਤੇ ਕੋਈ ਡਰਾਮਾ ਕਰਨ ਵਾਸਤੇ ਨਹੀਂ ਦਿੱਤਾ ਇਸ ਕਰਕੇ ਪ੍ਰਵਾਨ ਕਰੋ ਪਰ ਸਾਡੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅਦਾ ਜਿਹੜਾ ਟੈਕਨੀਕਲ ਪੁਆਇੰਟ ਸੀ ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਅਸੀਂ ਸਤਕਾਰਯੋਗ ਸਿੰਘ ਸੈਬਾਨੂ ਜਿਹੜਾ ਉਹ ਪੇਸ਼ ਕੀਤਾ ਸੀ ਜਿਹਦੇ ਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੱਭ ਸਮਾ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ ਪਰ ਲੋਕ ਇਹ ਗੱਲ ਦਾ ਹੁੰਦਾ ਕਿ ਕੋਈ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿੰਦੇ ਉੱਤੇ ਜਿਹੜੇ ਕੰਮ ਕਰਦੇ ਆ ਉਹ ਕਈ ਤਰ੍ਹਾਂ ਦੇ ਉੱਤੇ ਭਲੇਖੇ ਜਿਹੜੇ ਆ ਉਹ ਸੱਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ ਅਕਾਲੀ ਦਲ ਭੱਜ ਗਿਆ ਜੀ ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਗਿਆ ਕਿੱਥੇ ਜਾਵਾਂ ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁੜ ਕੇ ਹੋ ਸਕਦਾ ਜਾਂ ਪਰ ਸਕਦਾ ਪਰ ਵਾਰ-ਵਾਰ ਇਹੋ ਜਿਹਾਂ ਜਾਣਦੇ ਹੋਏ ਚੰਗੀ ਤਰ੍ਹਾਂ ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ ਹੁਣੇ ਸਤਕਾਰਯੋਗ ਨੇ ਮੇਰੇ ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਕਿ ਕੁਝ ਨਹੀਂ ਹੁੰਦਾ ਜੀ ਇਲੈਕਸ਼ਨ ਕਮਿਸ਼ਨ ਇਦਾਂ ਨਹੀਂ ਕਰ ਸਕਦਾ ਜੀ ਕਿਤੇ ਨਹੀਂ ਮੰਨਦਾ ਰੱਦ ਹੁੰਦੀ ਜੀ ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ ਸਿੰਘ ਸਾਹਿਬ ਅੱਗੇ ਕਰ ਰਹੇ ਹਾਂ ਉਹਨਾਂ ਨੂੰ ਸੁਣਨ ਦਾ ਸਮਾਂ ਦਿਓ ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ 이슈 ਕਾਤੇ ਖੜੇ ਕਰਦੇ ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਲਈ ਪੁੱਛਣਾ ਵੀ ਚਾਹੁੰਦਾ ਉਹਨਾਂ ਨੂੰ ਚਰੋਥੀ ਵੀ ਦੇਣਾ ਅਹੁਣ ਨਵੀਆਂ-ਨਵੀਆਂ ਪਾਰਟੀਆਂ ਬੰਦ ਦੀ ਗੱਲ ਹੋ ਰਹੀ ਹੈ ਨਾ ਵੀ ਇੱਕ ਪਾਰਟੀ ਕਹਿੰਦੇ ਮਾਗੀ ਦੇ ਉੱਤੇ ਰਜਿਸਟਰ ਹੋਣੀ ਹੈ ਸਾਰਿਆਂ ਸ਼ੁਭ ਕਾਮਨਾਵਾਂ ਸਾਡੀ ਕਿਸੇ ਨਾਲ ਇਰਖਾ ਨਹੀਂ ਕੋਈ ਪਾਰਟੀ ਬਣਾਵੇ ਡੈਮੋਕਰੈਟਿਕ ਕੰਟਰੀ ਹੈ ਸਾਰਿਆਂ ਦਾ ਹੱਕ ਹੈ ਅਸੀਂ ਕਿਸੇ ਦੇ ਖਿਲਾਫ ਨਹੀਂ ਇੱਕ ਹੋਰ ਵੀ ਆਏ ਸੀ ਪੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ ਉਹ ਵੀ ਬਣਾ ਲਿਆ ਪਰ ਪਾਰਟੀ ਬਣਾਉਣ ਵਾਲੇ ਨੇ ਬੇਨਤੀ ਕਰਤਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਆ ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਆ ਉਹਦਾ ਆ ਸਾਰਾ ਪਰਫਾਰਮਾ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਉਹਨੂੰ ਭਰਨਾ ਪੈਂਦਾ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ ਕਾਂਦੀ ਦਲ ਦੇ ਉੱਤੇ ਉਂਗਲਾ ਚੁੱਕਦੇ ਆ ਪਈ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਦੇ ਪਈ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀ ਇਹ ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਰਵੜੇ ਚ ਕਰਿਓ ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ ਤੁਸੀਂ ਕਾਲੀਦਾਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਭੇ ਭੱਜ ਗਿਆ ਜੀ ਇਹ ਹੋ ਗਿਆ ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡੇਵਟ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਨੇ 1990 ਦੇ ਵਿੱਚ ਦਰਜ ਕੀਤੇ ਸੀ ਇਹਨਾਂ ਹਦੈਤਾ ਕਰਕੇ ਕੀਤੇ ਸੀ ਮਨਜੀਤ ਸਿੰਘ ਮਨਜੀਤ ਸਿੰਘ ਖਹਿਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ ਜਿਹੜਾ ਕੋਈ ਵੇਖਣਾ ਚਾਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਲੇ ਲੈ ਕੇ ਚੱਲਦਾ ਜਿਹਨੂੰ ਹੁਣ ਵੀ ਦੇਖਣਾ ਚਾਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦੇਣਾ ਹੁਣ ਮੋਟਿਆ-ਮੋਟਿਆ ਇਹਦੇ ਚ ਗੱਲਾਂ ਨੇ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਜਿਹੜਾ ਮਰਜ਼ੀ ਅੱਜ ਕੱਢ ਕੇ ਦੇਖ ਲਿਆ ਪਹਿਲਾ ਹਦਾਤ ਕੀ ਹੈ ਨੇਮ ਆਫ ਦੀ ਪਾਰਟੀ ਔਰ ਬ੍ਰੈਕਟ ਚ ਕੀ ਲਿਖਿਆ ਹੈ ਸ਼ੁੱਡ ਨਾਟ ਕੰਟੇਨ ਰਿਲੀਜੀਅਨ ਔਰ ਕਾਸਟ ਪਹਿਲਾ ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇਦਾਂ ਕਰ ਲਓ ਉਦਾਂ ਕਰ ਲਓ ਪਹਿਲੀ ਕੰਡੀਸ਼ਨ ਹੈ ਦੂਜਾ ਹੈ ਆਬਜੈਕਟਿਵਸ ਆਫ ਦਾ ਪਾਰਟੀ ਇਹਦੇ ਵਿੱਚ ਕੀ ਲਿਖਿਆ ਹਦਾਇਤ ਕੀ ਹੈ ਸ਼ੁੱਡ ਬੀ ਇਨ ਕਨਸੋਨੈਂਸ ਵਿਦ ਦਾ ਕਨਸਟੀਟਿਊਸ਼ਨ ਆਫ ਇੰਡੀਆ ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ ਆਪਣੀ ਮਨਮਰਜ਼ੀ ਦਾ ਨਹੀਂ ਇਹ ਦੂਜੀ ਕੰਡੀਸ਼ਨ ਹੈ ਮੈਂਬਰਸ਼ਿਪ ਆਫ ਦੀ ਪਾਰਟੀ ਮੈਂਬਰ ਕੌਣ ਬਣ ਸਕਦੇ ਆ ਓਪਨ ਟੂ ਆਲ ਅਡਲਟ ਇੰਡੀਅਨ ਸਿਟੀਜ਼ਨ ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ ਉਹਨੂੰ ਮੁਬਾਰਕਵਾਦਰ ਜਿਸਟ੍ਰਾ ਕਰੋ ਅਸੀਂ ਚੁਣੌਤੀ ਦਿੰਦੇ ਆ ਰਜਿਸਟਰ ਕਰਾਓ ਪੋਲਿਟਿਕਲ ਪਾਰਟੀ ਅੰਡਾਪੀਏ ਦੇ ਅੰਡਰ ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਿਆ ਕਰਿਓ ਡਿਸੀਜਨ ਮੇਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟ੍ਰਕਚਰ ਵੀ ਡਿਸੀਜਨ ਮੇਕਿੰਗ ਕਿ ਹੋਣੀ ਚਾਹੀਦੀ ਆ ਡਿਸੀਜਨ ਮੇਕਿੰਗ ਪਾਵਰ ਸ਼ੁੱਡ ਰਿਫਲੈਕਟ ਡੈਮੋਕਰੈਟਿਕ ਸਪਿਰਟ ਲੋਕਤੰਤਰ ਉਹਦੇ ਵਿੱਚੋਂ ਜਿਹੜਿਆ ਨਜ਼ਰ ਹੋਣਾ ਚਾਹੀਦਾ ਔਰ ਲਾਸਟ ਵਰਡ ਬੜਾ ਸਖਤ ਆ ਨੋ ਵੀਟੋ ਪਾਵਰ ਕੋਈ ਰਾਤ ਨਹੀਂ ਇਸ ਤਰ੍ਹਾਂ ਹੋ ਸਕਦੀ ਪਈ ਜਿਹੜੀ ਆਪੀ ਆ ਕਰਨਾ ਕਿਆ ਕਰਨਾ ਕੋਈ ਲੀਡਰ ਨਹੀਂ ਇਸ ਤਰ੍ਹਾਂ ਕਹਿ ਸਕਦਾ ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪਣਗੇ ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ ਔਰ ਆ ਜਿਹੜੀ ਹੈਗੀ ਆ ਇਹ ਐਫੀਡੇਵਿਟ ਫਾਈਲ ਕਰਨਾ ਪੈਣਾ ਜਿੰਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਇਕੱਲੇ ਦਲ ਤੇ ਸਵਾਲ ਚੁੱਕਦੇ ਹਨ ਇਹ ਮੈਂ ਪੜ ਦੇਣਾ ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜਿੱਥੇ ਖੜੇ ਖੜਾ ਖੜੇ ਹੋਵੋਗੇ ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ ਇਹ ਤੋਂ ਬਗੈਰ ਪਾਰਟੀ ਦਾ ਨਾਮ ਲੇ ਕੇ ਲਿਖਣਾ ਪੈਣਾ ਹੈ ਸ਼ੈਲ ਬੀਅਰ ਟ੍ਰੂ ਫੇਥ ਐਂਡ ਅਲਿਜੀਅਸ ਟੂ ਦਾ ਕਨਸਟੀਟਿਊਸ਼ਨ ਆਫ ਇੰਡੀਆ ਐਜ਼ ਬਾਈ ਲਾ ਐਸਟੈਬਲਿਸ਼ਡ ਐਂਡ ਟੂ ਦਾ ਪ੍ਰਿੰਸੀਪਲ ਆਫ ਸੋਸ਼ਲਿਜ਼ਮ ਸੈਕੂਲਰਿਜ਼ਮ ਐਂਡ ਡੈਮੋਕ੍ਰੇਸੀ ਐਂਡ ਵੁੱਡ ਅਪਹੋਲਡ ਦਾ ਸੋਵਰਨਟੀ ਯੂਨੀਟੀ ਐਂਡ ਇੰਟੈਗ੍ਰਿਟੀ ਆਫ ਇੰਡੀਆ ਅਗੇ ਕਿ ਵਿੱਚ ਇਹ ਚ ਹੋਰ ਕੰਡੀਸ਼ਨ ਹੈ ਕਿ ਦਾ देयर शुड बी ਕਲੀਅਰ ਪ੍ਰੋਵੀਜ਼ਨ ਇਨ ਦਾ ਪਾਰਟੀ ਕਨਸਟੀਟਿਊਸ਼ਨ ਅਬਾਊਟ ਦੀ ਮੈਂਬਰਸ਼ਿਪ ਆਫ ਦੀ ਪਾਰਟੀ देयर शुड नॉट बी ਐਨੀ ਡਿਸਕ੍ਰਿਮੀਨੇਸ਼ਨ ਇਨ ਦੀ ਮੈਟਰ ਆਫ ਮੈਂਬਰਸ਼ਿਪ ਇਹ ਸਾਰਾ ਜਿਹੜੀਆਂ ਸ਼ਰਤਾਂ ਨੇ ਨਾ ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ ਮੈਂ ਸਿੰਘ ਸਾਹਿਬ ਨਾਲ ਵੀ ਜ਼ਿਕਰ ਕਰਕੇ ਆਇਆ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਇਹ ਇਹਨਾਂ ਨੂੰ 32 ਸਵਾਲਾਂ ਦਾ ਜਵਾਬ ਦੇਣਾ ਪੈਣਾ 32 ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ ਜਿਹਦਾ ਜਵਾਬ ਹਾਂ ਜਾਂ ਨਾ ਚ ਦੇਣਾ ਪਣਾ 32 ਸਵਾਲ ਨੇ ਆ ਜ਼ਿਆਦਾਤਰ 32 ਨੇ 1 ਤੋਂ ਲੈ ਕੇ 32 ਤੱਕ ਸਵਾਲ ਵੀ ਕਿਸੇ ਚੀਜ਼ ਨੂੰ ਤੁਸੀਂ ਅੱਗੇ ਹੁੰਦਾ ਸੀ ਨਾ ਵੀ ਗੋਲਮੋਲ ਕਰਕੇ ਲਿਖ ਦਿਓਗੇ ਹੁਣ ਗੋਲਮੋਲ ਕਰਕੇ ਨਹੀਂ ਦੂਜਾ ਪਿੰਚਕੇ ਦੇ ਸਕਦੇ ਹਰ ਸਵਾਲ ਦਾ ਜਵਾਬ ਇਹ 32 ਨੇ ਇਹ ਜਿਹੜੇ ਔਰ ਇਹ ਦੇਖਿਓ ਸਾਰੀਆਂ ਗੱਲਾਂ ਜਿਹੜੀਆਂ ਸੈਕੂਲਰਿਜ਼ਮ ਦੀਆਂ ਸੋਸ਼ਲਿਜ਼ਮ ਦੀਆਂ ਕਿ ਮੈਂ ਆ ਦੇਖੋ ਦੇਖਿਆ ਆ ਦੇ ਡਿਕਲੇਅਰ ਡੈਮੋਕਰੇਸੀ ਸੋਸ਼ਲਿਜ਼ਮ ਐਂਡ ਸੈਕੂਲਰਿਜ਼ਮ ਐਜ਼ ਦੀ ਬੇਸਿਕ ਟੀਨਟ ਇਹ ਤੁਹਾਡੇ ਵਾਸਤੇ ਮੈਂ ਕਰ ਦਿਆਂ ਤੇ ਅੱਗੇ ਲਿਖਣਾ ਪੈਣਾ ਯੈਸ ਕਿ ਨੋ ਇੱਥੇ ਯੈਸ ਪੜਨਾ ਪੈਣਾ ਇਹਨਾਂ ਨੂੰ ਕਹੋ ਕਿ ਨੋ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜੋ ਕਹੋਗੇ ਮੈਂ ਤੁਹਾਡੀ ਗੱਲ ਮੰਨ ਜਿਹੜੇ ਸਾਨੂੰ ਸਲਾਹਵਾ ਦਿੰਦੇ ਆ ਨਾ ਪਾਰਟੀ ਦਾ ਕੰਮ ਚੱਲ ਸਕਦਾ ਆ ਲੈਕਚਰ ਕਮਿਸ਼ਨ ਦਾ ਡਾਕੂਮੈਂਟ ਆ ਮੇਰਾ ਨਹੀਂ ਆ ਜਿਹੜਾ ਮਰਜ਼ੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਲੈ ਲਵੇ ਇਹਦੇ ਵਿੱਚ ਨੋ ਲਿਖ ਕੇ ਤੇ ਪਾਰਟੀ ਰਜਿਸਟਰ ਕਰਾ ਕੇ ਦੱਸ ਦੇ ਪੋਲਿਟিক্যাল ਪਾਰਟੀ ਸਾਨੂੰ ਜੋ ਸਜ਼ਾ ਦੇਣਗੇ ਅਸੀਂ ਉਹਨਾਂ ਦੀ ਮਾਰ ਲਵਾਂਗੇ ਇਹਦੇ ਵਿੱਚ ਵੀ ਫਿਰ 29 ਜਿਹੜਾ ਇਹਦਾ ਸੈਕਸ਼ਨ 5 ਦਾ ਜਿਹੜਾ ਮੈਂ ਪਹਿਲਾਂ ਪੜਿਆ ਇਹ ਚ ਫਿਰ ਲਿਖ ਕੇ ਦੇਣਾ ਪੈਣਾ ਵੀ ਨਾਲ ਲਾਇਆ ਕਿ ਨਹੀਂ ਲਾਇਆ ਯੈਸ ਕਿ ਨੋ ਆਹ ਕਿ ਨਾ ਤੇ ਇਹਨਾਂ ਨੂੰ ਕੋ ਵੀ ਨਾ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਫਿਰ ਅਸੀਂ ਮਰ ਜਾਗੇ ਪੀ ਪਾਰਟੀਆਂ ਇਸ ਤਰੀਕੇ ਜਿਹੜੀਆਂ ਉਹ ਰਜਿਸਟਰ ਹੋ ਸਕਦੀਆਂ ਸੋ ਬੜੀ ਡਿਟੇਲ ਦੇ ਵਿੱਚ ਸਾਰਾ ਕਲਕਲ ਮੈਂ ਜਿਹੜਾ ਪੜਨ ਲੱਗਿਆ ਤੇ ਬੜਾ ਲੰਬਾ ਸਮਾਂ ਲੱਗੇਗਾ ਇਹ 32 ਸਵਾਲ ਨੇ ਜਿਹਦਾ ਜਵਾਬ ਜਿੰਨਾ ਵੀਰਾਂ ਨੇ ਪਾਰਟੀ ਰਜਿਸਟਰ ਕਰਾਉਣੀ ਆ ਉਹਨਾਂ ਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਪੈਣਾ ਮੈਂਬਰਸ਼ਿਪ ਸਾਰਿਆਂ ਵਾਸਤੇ ਖੋਲਣੀ ਪੈਣੀ ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਬਣ ਸਕਦੀ ਇਸ ਕਰਕੇ ਪਾਰਟੀ ਆਪਣੇ ਫੈਸਲੇ ਪਾਰਟੀ ਸੰਵਿਧਾਨ ਮੁਤਾਬਕ ਰਹੇਗੀ ਇਹ ਘੱਟੋ-ਘੱਟ 4-5 ਜਗ੍ਹਾ ਦੇ ਉੱਤੇ ਇਹ ਇਹਦੇ ਵਿੱਚ ਫਾਰਮ ਦੇ ਵਿੱਚ ਲਿਖ ਕੇ ਦੇਣਾ ਪੈਂਦਾ ਕਿ ਕੋਈ ਵੀਟੋ ਪਾਵਰ ਨਹੀਂ ਹੋਊਗੀ ਤੁਹਾਨੂੰ ਆਪਣੇ ਫੈਸਲੇ ਜਿਹੜੇ ਆ ਉਹ ਜਿਹੜੇ ਡੈਮੋਕ੍ਰੈਟਿਕ ਤਰੀਕੇ ਨਾਲ ਲੈਣੇ ਪੈਣਗੇ ਤਾਂ ਜਾ ਕੇ ਤੇ ਜਿਹੜੀ ਪਾਰਟੀ ਰਜਿਸਟਰ ਹੁੰਦੀ ਆ ਤੇ ਫਿਰ ਤੁਸੀਂ ਪੋਲੀਟੀਕਲ ਪਾਰਟੀ ਕੋਹਾਉਣ ਦੇ ਜਿਹੜੇ ਹੱਕਦਾਰ ਆ ਉਹ ਬਣਦੇ ਇਸ ਕਰਕੇ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਵੀ ਇਹੋ ਜਿਹਾ ਇਮਪ੍ਰੈਸ਼ਨ ਜਾਵੇ ਕਿਉਂਕਿ ਸਿੰਘ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਵੀ ਲਿਖਿਆ ਸੀ ਸਾਡੇ ਉਹਦੇ ਵਿੱਚ ਵੀ ਸਵਿਧਾਨ ਦੇ ਮੁਤਾਬਕ ਪਰ ਨਾਲ ਉਹਨਾਂ ਨੇ ਕੁਝ ਸ਼ਰਤਾਂ ਲਾਈਆਂ ਸੀ ਉਹ ਅਸੀਂ ਸਾਰਿਆਂ ਤੀਜਾ ਪਹਿਲਾ ਲੀਗਲ ਓਪੀਨੀਅਨ ਦੇ ਕੇ ਜੱਜਮੈਂਟ ਦੇ ਕੇ ਜਿਤੇ ਦੇ ਕੇ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਕਿ ਕਿਉਂਕਿ ਜਿਹੜੀ ਹੈ ਇਸ ਪਾਰਟੀ ਦੀ ਜ਼ਿੰਮੇਵਾਰੀ ਪੜਦੀ ਹੁੰਦੀ ਹੈ ਕਿ ਉਹਨਾਂ ਨੂੰ ਕਨਵਿੰਸ ਕੀਤਾ ਜਾ ਕਿਉਂਕਿ ਉਹ ਵੀ ਅਗੋਂ ਉਹਨਾਂ ਨੇ ਜੋ ਫੈਸਲਾ ਕੀਤਾ ਸੰਗਤ ਨੂੰ ਜਵਾਬਦੇ ਹੁੰਦੇ ਇਸ ਕਰਕੇ ਜਿਹੜੀ ਹੈ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਕੌਮ ਦੇ ਸਾਹਮਣੇ ਹੁੰਦੀ ਹੈ ਇਸ ਲਈ ਅਸੀਂ ਸਾਰਿਆਂ ਤੀਜਾਂ ਤੋਂ ਉਹਨਾਂ ਨੂੰ ਕਨਵਿੰਸ ਕਰਕੇ ਤੇ ਹੁਣ ਬੇਨਤੀ ਕਰਕੇ ਆਏ ਹਾਂ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਲੀਅਰ ਕਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀਆਂ ਹੈਗੇ ਭਰਤੀ ਦਾ ਫੈਸਲਾ ਕਰੇਗੀ ਉਹਦੇ ਵਿੱਚ ਇਹ ਅਸੀਂ ਜ਼ਰੂਰ ਕਹਿ ਕੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਕੋਈ ਵੀ ਇਮਾਨਦਾਰ ਵਰਕਰ ਜਿਹੜਾ ਕਿਸੇ ਨਾਲ ਪੱਖਪਾਤ ਇਮਾਨਦਾਰ ਕਿਸੇ ਵਰਕਟ ਦੇ ਨਾਲ ਪੱਖਪਾਤ ਪਾਰਟੀ ਨਹੀਂ ਕਰਦੀ ਕੋਈ ਵੀ ਭਰਤੀ ਕਰਨੇ ਚਾਵੇ ਸਾਰੇ ਕਰਾਂਗੇ ਪਰ ਉਹ ਪਾਰਟੀ ਦਾ ਢਾਂਚਾ ਹੁੰਦਾ ਇਸ ਕਰਕੇ ਪ੍ਰਧਾਨ ਸਾਹਿਬ ਦਾ ਅਸਤੀਫਾ ਵੀ ਉਸੇ ਹੀ ਵਰਕਟ ਕਮੇਟੀ ਨੇ ਪ੍ਰਵਾਨ ਕਰਨਾ ਉਹਦੀ ਮੀਟਿੰਗ ਜਿਹੜੀ ਆ ਹੁਣ ਅਸੀਂ ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਜ ਹੀ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇੱਕ ਦਿਨ ਤੱਕ ਮੀਟਿੰਗ ਦੀ ਡੇਟ ਅਨਾਉਂਸ ਕਰ ਦਿੰਨੇ ਆ ਅਗਲੀ ਗੱਲ ਜਿਹੜੀ ਹੈ ਅਸੀਂ ਸਾਰੀ ਕਰਾਂਗੇ ਇੱਕ ਸਾਹਿਬ ਜਿਹੜੀ ਸੁਣਨ ਲੈਂਦੇ ਸੁਣਨ ਤੋਂ ਦੂਜਾ ਇਸ਼ੂ ਹੋ ਰਿਹਾ ਪਰ ਤੁਸੀਂ ਇਕੱਠੇ ਕੁਐਸਚਨ ਕਰ ਲਿਓ ਇੱਕ ਕੇਂਦਰ ਸਰਕਾਰ ਨੇ ਬਹੁਤ ਬਹੁਤ ਮਾੜਾ ਫੈਸਲਾ ਪੰਜਾਬ ਵਿਰੋਧੀ ਫੈਸਲਾ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਜਿਵੇਂ ਪਹਿਲਾਂ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਕਲੇਮ ਖਤਮ ਕਰਨ ਵਾਸਤੇ ਇੱਕ ਇੱਕ ਕਰਕੇ ਕੋਈ ਨਾ ਕੋਈ ਨਵੀਂ ਸਾਜਿਸ਼ ਘੜੀ ਜਾਂਦੀ ਹੈ ਕਦੀ ਹਰਿਆਣੇ ਦੇ ਕਾਰਡ ਅਟੈਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਹਰਿਆਣੇ ਨੂੰ ਵਿਧਾਨ ਸਭਾ ਵਾਸਤੇ ਜ਼ਮੀਨ ਦੇਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਕਦੀ ਜਿਹੜੀ ਅਫਸਰਾਂ ਦੀ ਰੇਸ਼ੋ ਹੈ ਉਹ ਡਿਸਟਰਬ ਕੀਤੀ ਜਾਂਦੀ ਹੈ ਸਾਡੇ ਤੇ ਹਰਿਆਣੇ ਦੇ ਅਫਸਰ ਜਿਹੜਿਆ ਉਹਦੀ ਥਾਂ ਤੇ ਉੱਤੇ ਕੇਂਦਰ ਦੇ ਅਫਸਰ ਵਕਫਤ ਸਮੇਂ ਤੇ ਡੈਪੂਟੇਸ਼ਨ ਤੇ ਆ ਗਏ ਆ ਆਪਣੇ ਨਵੇਂ ਕਿੱਡਲ ਬਣ ਗਏ ਬਹੁਤ ਕੁਛ ਅਗੇ ਜ਼ੁਲਮ ਇਹਨਾਂ ਨੇ ਜਿਹੜਾ ਉਹ ਕੀਤਾ ਇੱਕੋ ਇੱਕ ਮਨੁੱਖਾ ਦੇ ਨਾਲ ਕਿ ਚੰਡੀਗੜ੍ਹ ਪੰਜਾਬ ਨੂੰ ਨਾ ਦੇਣਾ ਪ ਪਰ ਹੁਣ ਜਿਹੜਾ ਜਿਹੜਾ ਐਡਵਾਈਜ਼ਰ ਆ ਪੰਜਾਬ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਹੁੰਦੇ ਆ ਚੰਡੀਗੜ੍ਹ ਦੇ ਇਸੇ ਕਰਕੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਾਸਤੇ ਬਣਿਆ ਸੀ ਤੇ ਪੰਜਾਬ ਨੂੰ ਆਉਣਾ ਪੰਜਾਬ ਦਾ ਹਿੱਸਾ ਤੇ ਪੰਜਾਬ ਦੇ ਗਵਰਨਰ ਨੂੰ ਵੀ ਪ੍ਰਸ਼ਾਸਕ ਫਾਰਦੀ ਟਾਈਮਪਿੰਗ ਲਾਇਆ ਜਾਂਦਾ ਟੈਂਪਰੇਰੀ ਯੂਟੀ ਬਣਾ ਕੇ ਪਰ ਹੁਣ ਚੀਫ ਸੈਕਟਰੀ ਲਾ ਕੇ ਜਿਹੜਾ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਚੀਫ ਸੈਕਟਰੀ ਦੀ ਪੋਸਟ ਹੈ ਕਿ ਇਹ ਅਸੀਂ ਪੰਜਾਬ ਨੂੰ ਟਰਾਂਸਫਰ ਨਹੀਂ ਕਰਨਾ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਪਾਰਟੀ ਲੈਵਲ ਤੇ ਵੀ ਅਸੀਂ ਵਰਕਿੰਗ ਕਮੇਟੀ ਦੀ ਜਸਲ ਮੀਟਿੰਗ ਹੋਏਗੀ ਇੱਥੇ ਫੈਸਲਾ ਲਵਾਂਗੇ ਔਰ ਕੇਂਦਰ ਨੂੰ ਮੈਂ ਅੱਜ ਵੀ ਬੰਗ ਕਰਦਾ ਕਿ ਪੰਜਾਬ ਅੱਗੇ ਬੜਾ ਦੁਖੀ ਆ ਕਿਸਾਨੀ ਦਾ ਸੰਕਟ ਕਿੱਡਾ ਵੱਡਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਜਿਹੜੀ ਕੰਡੀਸ਼ਨ ਹੈ ਕਿੰਨੀ ਮਾੜੀ ਹੋ ਗਈ ਆ ਬਹੁਤ ਪੰਜਾਬ ਅੱਗੇ ਜਿਹੜਾ ਭੁਗਤ ਰਿਹਾ ਸਜ਼ਾ ਤੇ ਹੋਰ ਸਜ਼ਾ ਪੰਜਾਬ ਨੂੰ ਦੇ ਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਇਸ ਕਰਕੇ ਬਾਰਡਰ ਸਟੇਟ ਆ ਇਸ ਲੰਦੇ ਧੱਕੇ ਕਰਨੇ ਪੰਜਾਬ ਨਾਲ ਬੰਦ ਕਰੋ ਇਹ ਜਿਹੜਾ ਫੈਸਲਾ ਤੁਸੀਂ ਨਵਾਂ ਕੀਤਾ ਨਾ ਪੰਜਾਬ ਨਾਲ ਕੰਸਲਟ ਕੀਤਾ ਗਿਆ ਨਾ ਹਰਿਆਣੇ ਨਾਲ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਜਵਾਬਦੇਹ ਆ ਕਿ ਉਹਨਾਂ ਨੇ ਇਸ ਗੱਲ ਨੂੰ ਕਿਵੇਂ ਹੌਣ ਦਿੱਤਾ ਕਿਉਂਕਿ ਤੁਸੀਂ ਜੇ ਸੁੱਤੇ ਰਹੋਗੇ ਜਾਂ ਕੇਜਰੀਵਾਲ ਸਾਹਿਬ ਤੋਂ ਡਰਦੇ ਰਹੋਗੇ ਤੇ ਇਦਾਂ ਪੰਜਾਬ ਦੇ ਜਿਹੜੇ ਹੱਕ ਆ ਇੱਕ ਇੱਕ ਕਰਕੇ ਜਾਈ ਜਾਣਗੇ ਇਹ ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਸ਼੍ਰੋਮਣੀ ਅਕਾਲੀ ਦਲ ਇਹਦੇ ਵਾਸਤੇ ਹਰ ਲੜਾਈ ਲੜੇਗਾ ਇਹ ਵੀ ਮੈਂ ਉਸ ਗੱਲ ਦੀ ਖੇਧੀ ਜਿਹੜੀ ਆ ਕਰਦਾ ਹੁਣ ਜਿਹੜਾ ਕੋਈ ਤੁਹਾਡਾ ਕੁਐਸਚਨ ਆ ਇਹ ਇੱਕ ਮੰਨ ਲਓ ਕਿ ਜੇਕਰ ਤੁਸੀਂ ਵਰਕਿੰਗ ਕਮੇਟੀ ਅਸਤੀਫਾ ਪਰਵਾਣ ਕਰ ਲਈਦੀ ਹੈ ਤੇ ਨੈਗੇਟਿਵ ਇਫੈਕਟ ਕੀ ਹੋਣਗੇ ਕਿ ਪਾਰਟੀ ਦਾ ਸਿੰਬਲ ਜਾ ਸਕਦਾ ਹੈ ਕੀ ਹੋ ਸਕਦਾ ਹੈ ਥੋੜਾ ਜਿਹਾ ਡਿਟੇਲ ਦੇ ਵਿੱਚ ਨਹੀਂ ਜਦੋਂ ਵਰਕਿੰਗ ਕਮੇਟੀ ਨੇ ਤਾਂ ਕਰਨਾ ਹੀ ਹੈ ਵਰਕਿੰਗ ਕਮੇਟੀ ਦਾ ਅਧਿਕਾਰਤ ਹੈ ਜੀ ਜੀ ਵਰਕਿੰਗ ਕਮੇਟੀ ਨੂੰ ਉਹਨਾਂ ਨੇ ਅਸਤੀਫਾ ਦਿੱਤਾ ਜੀ ਉਹ ਤਾਂ ਉਹਦੀ ਮੀਟਿੰਗ ਤਾਂ ਨਹੀਂ ਅਸੀਂ ਰੱਖ ਰਹੇ ਸੀ ਕਿ ਅਸੀਂ ਆਹ ਜਿਹੜਾ ਭਰਤੀ ਵਾਲਾ ਇਸ਼ੂ ਸੀ ਇਹ ਪਹਿਲਾਂ ਸਿੰਘ ਸਾਹਿਬ ਦੀ ਸੰਤੁਸ਼ਟੀ ਕਰਾਉਣੀ ਚਾਹੁੰਦੇ ਠੀਕ ਹੈ ਜੀ ਉਹ ਅਸੀਂ ਜ਼ਰੂਰੀ ਹੈ ਕਿਉਂਕਿ ਗੱਲ ਅਸੀਂ ਸਾਨੂੰ ਕੰਮ ਦੀ ਕਾੜੀ ਨਹੀਂ ਹੁੰਦੀ ਪਹਿਲਾਂ ਸੰਸਥਾ ਦਾ ਸਤਿਕਾਰ ਹੈ ਇਸ ਕਰਕੇ ਪਹਿਲਾ ਅਸੀਂ ਉਹਨਾਂ ਨੂੰ ਜਿੰਨੀ ਦੇਰ ਤੱਕ تسਲੀ ਨਹੀਂ ਸੀ ਕਰਾ ਲੈਂਦੇ ਸਾਰੇ ਪੁਆਇੰਟਸ ਤੇ ਉਹਨਾਂ ਦੇਰ ਤੱਕ ਅਸੀਂ ਨਹੀਂ ਸੀ ਰੱਖਣੀ ਇਸ ਕਰਕੇ ਹੁਣ ਅੱਜ ਇਹ ਗੱਲ ਕਰਕੇ ਤੇ ਉਹਦੀ ਮੀਟਿੰਗ ਵਿੱਚ ਜੀ ਸਾਹਿਬ ਇਸ ਚੇਤੇ ਕੰਪੀਅਰ ਹੈ ਕਿ ਜਿਸ ਵਾਰੀ ਜੋ ਤੁਹਾਡੀ ਜਿਹੜੀ ਪਾਰਟੀ ਆ ਪੋਲੀਟੀਕਲ ਪਾਰਟੀਆਂ ਜਿਸ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ ਉਹਨੂੰ ਮੈਂਬਰ ਬਣਾਉਣ ਦਾ ਅਧਿਕਾਰ ਆ ਕੋਈ ਧਰਮ ਕੋਈ ਜਾਤ ਪਾਤ ਨਹੀਂ ਇਹਦੇ ਵਿੱਚ ਦੇਖਿਆ ਜਾਂਦਾ ਪਰ ਵਰਕਿੰਗ ਕਮੇਟੀ ਦੇ ਬਹੁਤਾਂ ਤੋਂ ਮੈਂਬਰ ਜਿਹੜੇ ਨੇ ਉਹ ਉਸ ਤੌਰ ਸੇਖਣੇ ਅੰਮ੍ਰਿਤਧਾਰੀ ਨੇ ਉਹ ਅਕਾਲ ਤੱਕ ਕਿਸੇ ਆਦੇ ਹਰ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ ਪਰ ਫਿਰ ਵੀ ਵਰਕਿੰਗ ਕਮੇ ਕਿਹੜੀ ਮੀਟਿੰਗੋਂ ਪੱਤਰ ਘਟੇ ਚ ਨਾ ਸੱਦ ਕੇ ਇੰਨੇ ਦਿਨ ਕਿਉਂ ਲਗਾਏ ਤੁਸੀਂ ਨਹੀਂ ਦੇਖੋ ਅਸੀਂ ਜਿਹੜਾ ਵੱਡਾ ਫੈਸਲਾ ਕਰਨਾ ਸੀ ਭੱਤੀ ਦਾ ਪਾਰਟੀ ਸੰਵਿਧਾਨ ਦੇ ਮੁਤਾਬਕ ਕਰਨਾ ਸੀ ਇਹ ਚ ਹਿੰਦੂ ਸਿੱਖ ਦਾ ਗੱਲ ਨਹੀਂ ਆ ਕਿ ਜਿਹੜੀ ਪਾਰਟੀ ਆ ਦੇਖਣਾ ਪਾਰਟੀ ਮੈਨੂੰ ਪੜ ਕੇ ਸੁਣਾ ਇਹ ਇਦਾਂ ਹੀ ਸਾਡੀ ਪਾਰਟੀ ਰਜਿਸਟਰ ਹੋਈ ਹੈ ਉਹਦੇ ਵਿੱਚ ਹੀ ਲਿਖਿਆ ਹੋਇਆ ਪਾਰਟੀ ਦੇ ਵਿੱਚ ਜੇ ਕਹੋ ਤਾਂ ਮੇਰੇ ਕੋਲ ਸੰਵਿਧਾਨ ਹੈ ਤੁਹਾਨੂੰ ਲਾਈਨ ਪੜ੍ਹ ਕੇ ਦੱਸ ਦਿੰਨਾ ਕਿ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ ਇਹਦਾ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਕਰਨਾ ਇਹਦੀਆਂ ਡਾਟਾ ਵੀ ਉਹਨੇ ਉਹਨੇ ਤਾਂ ਕਮੀਆਂ ਨੇ ਇਹਦੀ ਅਨਰੋਲਮੈਂਟ ਦਾ ਸਾਰਾ ਬਾਕੀ ਕੰਮਕਾਜ ਵੀ ਉਹਨੇ ਡਾਇਰੈਕਸ਼ਨ ਦੇਣੀ ਹੈ ਔਰ ਜਿੰਨੀ ਦੇਰ ਤੱਕ ਕੋਈ ਭਰਤੀ ਚੱਲਦੀ ਹੈ ਪਰਾਰੇ ਉਹਦੇ ਦਰ ਆਪਣੇ ਜ਼ਿੰਮੇਵਾਰ ਉਹਦੇ ਤੇ ਬਣੇ ਰਹਿੰਦੇ ਆ ਅਸੀਂ ਆਬਜ਼ਰਵਰ ਵੀ ਵਰਕਿੰਗ ਕਮੇਟੀ ਨੇ ਲਾਉਣੇ ਆ ਵੱਖ-ਵੱਖ ਜਿਲ੍ਹਿਆਂ ਦੇ ਦੂਜੀਆਂ ਸਟੇਟਾਂ ਦੇ ਇਹਦੇ ਜਿਹੜੀ ਭਰਤੀ ਦੇ ਪੈਸੇ ਆਉਣੇ ਆ ਉਹ ਵੀ ਪਾਰਟੀ ਦੇ ਅਕਾਊਂਟਾਂ 'ਚ ਜਮ੍ਹਾਂ ਹੋਣੇ ਆ ਜਿਹੜੀਆਂ ਭਰਤੀ ਦੀਆਂ ਕਾਪੀਆਂ ਇਸ਼ੂ ਹੋਣੀਆਂ ਉਹਦੇ ਲੈਜਰਾਂ 'ਚ ਸੀਰੀਅਲ ਨੰਬਰ ਚੜਦੇ ਆ ਕੱਲੇ-ਕੱਲੇ ਬੰਦੇ ਨੂੰ ਇਸ਼ੂ ਹੋਣੀ ਕਿੰਨੇ ਨੰਬਰ ਕਾਪੀ ਹੋਈ ਇਹ ਸਾਰਾ ਦਫ਼ਤਰ ਦਾ ਕੰਮ ਹੁੰਦਾ ਉਹਨੂੰ ਵਰਕਿੰਗ ਕਮੇਟੀ ਜਿਹੜੀ ਹੈ ਸਾਰੀ ਜਿਹੜੀ ਆ ਪਾਰਟੀ ਆ ਜਿਹੜਾ ਆਰਗੇਨਾਈਜੇਸ਼ਨ ਆ ਉਹ ਸਾਰੀ ਸੁਪਰਵਾਈਜ਼ ਕਰਦੀ। ਜੀਮਾ ਸਾਹਿਬ ਜਿਹਦੇ ਜਥੇਦਾਰ ਸਾਹਿਬ ਦਾ ਤੁਹਾਡੀ ਗੱਲ ਸੁਣ ਕੇ ਕੀ ਪ੍ਰਤੀਕਰਮ ਸੀਗਾ ਔਰ ਨਹੀਂ ਅਸਲ ਵਿੱਚ ਜਥੇਦਾਰ ਸਾਹਿਬ ਨੇ ਕਾਲੀ ਦਲ ਤੇ ਨਰਾਸ਼ੀ ਆਪਣਾ ਤੁਹਾਨੂੰ ਅਵਸਰ ਦਿੱਤਾ ਕਰਦੇ ਮਾਰੀ ਜੀ ਆਜੋ ਉਹਨਾਂ ਦਾ ਕੀ ਨਰਾਜ਼ਗੀ ਦੂਰ ਹੋਈ ਹੈ ਜੀ ਕਾਲੀ ਦਲ ਤੇ ਕੀ ਕੀ ਨਰਾਜ਼ੀ ਨਹੀਂ ਦੇਖੋ ਕਦੇ ਵੀ ਜਥੇਦਾਰ ਸਾਹਿਬ ਨਰਾਜ਼ਗੀ ਹੁੰਦੇ ਦੇਖੋ ਉਹਨਾਂ ਦੀ ਬੜੀ ਵੱਡੀ ਜੋ ਮੇਵਰੀ ਹੁੰਦੀ ਹੈ ਜਿੰਨੀ ਵਾਰੀ ਵੀ ਅਸੀਂ ਆਏ ਆ ਬੜੇ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਉਹਨਾਂ ਨੇ ਜਿਹੜੀ ਵੀ ਗੱਲ ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸਾਡੀ ਹਰ ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਸਰਦਾਰ ਸਾਹਿਬ ਤੁਸੀਂ ਸਿੰਘ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਅੱਜ ਅਸੀਂ ਗਏ ਸੀ ਇਸੇ ਕਰਕੇ ਵੀ ਹੁਣ ਅਸੀਂ ਬਰਤੀ ਕਮੇਟੀ ਦੀ ਮੀਟਿੰਗ ਰੱਖਣੀ ਹੈ ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਪ੍ਰਧਾਨ ਸਾਹਿਬ ਦੇ ਅਸੀਫੇ ਦਾ ਜਿਹੜਾ ਫੈਸਲਾ ਲੈਣਾ ਉਹ ਹੁਣ ਅਸੀਂ ਇਮੀਡੀਏਟਲੀ ਵਰਕੇ ਕਮੇਟੀ ਦੀ ਮੀਟਿੰਗ ਕਰਕੇ ਜੀਮਾ ਸਾਹਿਬ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਪਹਿਲੀ ਵਾਰ ਹੋ ਰਿਹਾ ਕਿ 24 ਸਾਲਾਂ ਤੋਂ ਬਾਅਦ ਅਗਰਾ ਕਾਲੀ ਦਲ ਇਸ ਵਾਰੀ ਉਹ ਵੀ ਚੋਣ ਨਹੀਂ ਲੜ ਰਿਹਾ ਨਹੀਂ ਕੋਈ ਨਹੀਂ ਪਹਿਲਾਂ ਵੀ ਅਸੀਂ ਕੋਈ ਯਾਰ ਤੁਸੀਂ ਮੇਰੇ ਕੋਲ ਪੁੱਛੋ ਸਰਨਾ ਸਾਹਿਬ ਇੱਕ ਤੇ ਜਿਹੜਾ ਸਾਰੇ ਆਪਾਂ ਜੀਮਾ ਸਾਹਿਬ ਉੱਤੇ ਜਦੇਦਰ ਸਾਹਿਬ ਨੂੰ ਰੱਖ ਕੇ ਆਏ ਨੇ ਆਪਣਾ ਸਾਰਾ ਫੱਕ ਰੱਖ ਕੇ ਆਏ ਨੇ ਤੁਸੀਂ ਵੀ ਦਿੱਲੀ ਕਿਵੇਂ ਚਾਹਦੇ ਨੇ ਜੋ ਪਾਰਟੀਆਂ ਚਲਾ ਰਹੇ ਜੋ ਚਾਹਦੇ ਨੇ ਪਰ ਮੈਂ ਤੁਹਾਨੂੰ ਸਹੀ ਹੁੰਦਾ ਸਾਰੀਆਂ ਪਾਰਟੀਆਂ ਚ ਸਾਰਾ ਕੁਝ ਸੇਮ ਹੁੰਦਾ ਨਹੀਂ ਸਾਰਿਆਂ ਗੱਲਾਂ ਦਾ ਜਵਾਬ ਦੇ ਦੇਣਾ ਹਾਂਜੀ ਉਹ ਹੀ ਕਰਦੇ ਪਾਰਟੀਆਂ ਅਸੀਂ ਸਾਰੇ ਹਾਂਜੀ ਹਾਂਜੀ ਜਥੇਦਾਰ ਸਾਹਿਬ ਦੀ ਮੀਟਿੰਗ ਨਾਲ ਹਾਂਜੀ 200% ਰਾਜੀ ਹੋ ਕੇ ਆਇਆ ਅੱਛਾ ਜੀ ਇਸ ਆਫਰ ਕੋ ਗੱਲ ਦੇਖਣੀ ਸੀ ਜੀ ਉਹ ਸਾਹਿਬ ਅੱਜ ਦੀ ਮੀਟਿੰਗ ਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਜੈਦਰ ਸਾਹਿਬ ਨੇ ਸੱਤ ਮੈਂਬਰੀ ਬਣਾਈ ਸੀ ਭਰਤੀ ਬਾਰੇ ਉਹਦੇ ਬਾਰੇ ਕੋਈ ਨਹੀਂ ਉਹ ਉਹਨਾਂ ਨੇ ਉਹਨਾਂ ਨੇ ਦੋ ਚੀਜ਼ਾਂ ਲਿਖੀਆਂ ਸੀ ਨਾਲ ਉਹਨਾਂ ਨੇ ਵੀ ਲਿਖਿਆ ਸੀ ਕਿ ਪਾਰਟੀ ਦੇ ਆਪਣੇ ਸੰਵਿਧਾਨ ਦੇ ਮਤਲਬ ਉਹ ਅਸੀਂ ਲਿਖਿਆ ਕਿ ਉਹ ਸੰਵਿਧਾਨ ਦੇ ਵਿੱਚ ਨਹੀਂ ਹੁੰਦੀ ਇਸੇ ਕਰਕੇ ਤਾਂ ਇੰਨਾ ਟਾਈਮ ਲਿਆ ਤੇ ਉਹਨਾਂ ਨੇ ਕਿਹਾ ਵੀ ਠੀਕ ਹੈ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਕਰੋ ਪਾਰਟੀ ਦਾ ਨੁਕਸਾਨ ਨਹੀਂ ਹੋਣਾ। ਕਿ ਧੰਨਵਾਦ ਹੈ ਉਹਨਾਂ ਦਾ ਬਹੁਤ ਵੱਡੀ ਗੱਲ ਹੈ। ਉਹਨਾਂ ਨੇ ਇਸ ਚੀਜ਼ ਨੂੰ ਪ੍ਰਬੰਧ ਕੀਤਾ। ਸਰਨਾ ਸਾਹਿਬ ਆਕਾਲੀ ਦਲ ਬਹੁਤ ਮਜ਼ਬੂਤ ਹੋਇਆ ਦਿੱਲੀ ਦੇ ਵਿੱਚ ਪਰ ਚੋਣ ਨਹੀਂ ਲੜ ਰਿਹਾ ਇਸ ਵਾਰੀ ਕੀ ਕਾਰਨ? ਤਾਂ ਕਿ ਹੋਰ ਮਜ਼ਬੂਤ ਹੋ ਜਾਏ। ਆਪ ਹੀ ਮਸਾਬੇ ਹਰ ਕੇ ਕਮਜ਼ੋਰ ਨਾ ਹੋ ਜਾਏ ਇਹ ਹੋਰ ਮੁਝੀ ਤੋਂ ਜਿੱਤਨ ਦੀ ਕਲਕਾਰ ਦੇਤੇ ਨਹੀਂ ਲੱਗਦਾ ਕਾਲੀ ਨਾਲ ਜਿੱਤਨ ਦੀ ਕਲਕਾਰ ਦੇਤੇ ਨਹੀਂ ਲੱਗਦਾ ਜੀ ਬਾਜੀ ਇਹ ਇੱਕ ਪੰਨੇ ਸਮਾਰਨ ਲਿਖਿਆ ਦੇ ਕੇ ਜਿੱਤਨ ਵਾਲ ਸਾਹਿਬ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਗਰੰਟੀ ਚੱਕਾ ਵਾਸਤੇ 18000 ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੋਈ ਜਿਹੜਾ ਬੰਦਾ ਇੱਥੇ 1000 ਰੁਪਏ ਬੀਬੀਆਂ ਨੂੰ ਨਹੀਂ ਦਿੱਤਾ 3 ਸਾਲ ਹੋ ਗਏ ਇਹ ਇਹ ਲੋਕ 18000 ਦੀ ਉਮੀਦ ਕਰਦੇ ਨੇ ਨਹੀਂ ਪਰ ਉੱਥੇ ਪੰਨੀ ਸਿੰਘਾਂ ਦੇ ਗੁਰੂ ਮਹਾਰਾਜ ਦੀ ਕਿਰਪਾ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ ਲੋਕਾਂ ਦੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਜਿਹੜਾ ਉਹਨਾਂ ਦਾ ਹਿੱਸਾ ਗਰੰਤੀ ਸਿੰਘਾਂ ਦਾ ਬੜੇ ਸਤਿਕਾਰ ਦੇ ਨਾਲ ਕਮੇਟੀਆਂ ਭੇਟ ਕਰਦੀਆਂ ਨੇ ਇਹਨਾਂ ਦਾ ਅਨਾਉਂਸਮੈਂਟ ਨਹੀਂ ਕਰਨੀ ਹੁੰਦੀਆਂ ਗਰੰਤੀ ਸਿੰਘ ਸਾਡੇ ਨਾਲੋਂ ਜ਼ਿਆਦਾ ਸਮਿਧੀ ਇਹਨਾਂ ਲੋਕਾਂ ਸਰਨਾਬ ਕੀ ਦਿੱਲੀ ਦੇ ਵਿੱਚ ਦੋ ਰਸਤੀ ਹੈ ਸਰਨਾਬ ਕੀ ਦਿੱਲੀ ਦੇ ਵਿੱਚ ਦੋ ਧਰਮ ਹੀ ਵਸਦੇ ਨੇ ਇੱਕ ਸਿੱਖ ਧਰਮ ਤੇ Hindu ਧਰਮ ਜੇ ਕੈਦਰੀ ਵਾਲੇ 18000 ਰੁਪਿਆ ਪੰਤਾਂ ਵਸਦੇ ਜਾਂ ਸਿੱਖਾਂ ਵਿੱਚ ਗਰੰਤੀਆਂ ਵਾਸਤੇ ਤੈਅ ਕੀਤਾ ਬਾਕੀ ਧਰਮਾਂ ਦੇ ਵੀ ਦੇਖੋ ਜੀ ਮੈਂ ਪਹਿਲੀ ਗੱਲ ਹੈਗੀ ਹਾਂਜੀ ਸਰਨਾਬ ਸਾਹਮਣੇ ਅਸੀਂ ਸਾਹਮਣੇ ਸਰ ਆਪਣੇ ਰਾਗੀ ਸਿੰਘਾਂ ਵਾਸਤੇ ਗਰੰਤੀ ਸਿੰਘਾਂ ਵਾਸਤੇ ਕਿਸੇ ਸਰਕਾਰ ਕੋਲ ਕੋਈ ਮਾਇਆ ਲੈਣ ਦੇ ਬਰੋਦਾਂ ਹਾਂ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੇ ਗੁਰਦੁਆਰੇ ਸੇਵਾ ਕਰਦੇ ਹਨ ਉਹਨਾਂ ਨੂੰ ਕਿਸੇ ਦਿੱਲੀ ਦੇ ਬੰਈਏ ਕੋਲੋਂ ਫਲਾਣੇ ਕੋਲੋਂ ਪੈਸੇ ਲੈਣ ਦੀ ਲੋੜ ਨਹੀਂ ਉਹ ਗੁਰੂ ਘਰ ਕੋਲੋਂ ਆਪਣਾ ਪੈਸਾ ਪਰ ਦੋ ਧਰਮਾਂ ਨੂੰ ਹੀ ਇਹਨਾਂ ਨੇ ਲਾਣ ਦਿੱਤਾ ਪਰ ਇਹ ਇੱਕ ਪ੍ਰਾਅ ਧਰਮ ਬਣਾ ਲਓ ਯਾਰ ਪਰ ਗੁਰਦੁਆਰਿਆਂ ਦੇ ਗ੍ਰੰਥੀ ਔਰ ਰਾਗੀ ਸਿੰਘ ਕਿਸੇ ਕੋਲ ਕੋਈ ਪੈਸਾ ਨਹੀਂ ਲੈਣਗੇ ਜਿਹੜੇ ਪੈਸੇ ਲੈਣਗੇ ਉਹ ਗੁਰੂ ਦੇ ਦੇਣਦਾਰ ਹੋਣਗੇ ਦੀਮਾ ਸਾਹਿਬ ਆਸ ਤੇ ਕ੍ਰਾਈਸਿਸ ਤੋਂ ਬਾਅਦ ਅਕਾਲੀ ਦਲ ਉਹਨਾਂ ਸਿੱਤੇ ਮਗੀ ਮੇਲੇ ਮੁਕਤਰਵਾਲੇ ਕਾਨਫਰੰਸ ਕਰਨ ਜਾ ਰਿਹਾ ਜੀ ਕੀ ਕਹਿਣਾ ਚਾਹੋ ਦੱਸੋ ਨਹੀਂ ਦੇਖੋ ਗੱਲ ਇਹ ਹੈ ਕਿ ਉੱਥੇ ਹਰ ਸਾਲ ਹੀ ਕਿਉਂਕਿ ਸ਼੍ਰੀ ਮੁਕਤਸਰ ਸਾਹਿਬ 40 ਮੁਪਿਆਂ ਤੇ ਮਾਤਾ ਪਾਕੌਰ ਦੀ ਬੜੀ ਵੱਡੀ ਇਤਿਹਾਸਿਕ ਧਰਤੀ ਹੈ ਚੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਹੀ ਉੱਥੇ ਸਾਡੀ ਕਾਨਫਰੰਸ ਜਿਹੜੀ ਹੈ ਉਹ ਬੜੀ ਵੱਡੀ ਹੁੰਦੀ ਹੈ ਮੋੜੂ ਮੀ ਅੱਜ ਕੀ ਵੀ ਜਿਹੜੀ ਆ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀ ਆ ਸਖਤਾ ਪਹੁੰਚ ਕੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਪੇਸ਼ ਕਰਨ ਗਿਆ। ਬਾਕੀ ਜਿਹੜੀਆਂ ਵਿਚਾਰਾ ਵੀ ਬੱਚ ਵਿਚਾਰਾ ਨਕੀ ਦੇ ਉੱਤੇ ਹੋਣ ਗਿਆ। ਉਹਦੀ ਤਿਆਰੀ ਚੱਲ ਰਹੀ ਆ ਬੜੀ ਵੱਡੀ ਕਾਮਯਾਬ ਕਾਨਫਰੰਸ ਜਿਹੜੀ ਆ ਹੋਏਗੀ। ਸਾਰੇ ਪਰੰਪਰੇਖੇ ਜਿਹੜੇ ਦੁਸ਼ਮਣ ਦੇ ਵਿਰੋਧੀਆਂ ਦੇ ਉਹ ਕਾਨਫਰੰਸ ਕਰਦੇ ਕਿ ਮਸਾਬੇ ਖੇਮਾ ਸਾਹੂਨ ਜਿੱਦੀ ਗੱਲ ਕਰਤੇ ਆਈਏ ਕਿ ਜਿਹੜਾ ਜਥੇਦਾਰ ਸਾਹੂ ਦੇ ਨਾਲ ਜਿਹੜੀ ਜਥੇਦਾਰ ਸਾਹੂ ਦੇ ਨਾਲ ਮੀਟਿੰਗ ਹੋਈ ਆ ਉਹਨੂੰ ਲੈ ਕੇ ਨਤੀਜਾ ਕੀ ਨਿਕਲਿਆ ਸਰਦਾਰ ਦੇ ਮਤਲਬ ਅਗਲੇ ਕਾਰਵਾਈ ਕੀਤੀ ਜਾਏਗੀ ਹਾਂਜੀ ਹਾਂਜੀ ਜਿਹੜੀ ਸੁਲਤਾਨ ਦੇ ਬਤਨੀ ਇੱਕ ਗੱਲ ਇੱਕ ਦੇ ਦਿੱਤੇ ਕਿ ਮਸਲ ਇੱਕ ਆਦੇਸ਼ ਹੋਇਆ ਸੀ ਜਾਲ ਸ੍ਰੀ ਕਾਲਕ ਸੈਨ ਤੋਂ ਦੇ ਦਿੱਤਾ ਵੱਲੋਂ ਕਿ ਜਿਹੜੇ ਬਾਲਕਾਜੀ ਨੇ ਉਹ ਇਕੱਠੇ ਹੋ ਜੋ ਉਸ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਜਿਹੜੇ ਕਾਲੀ ਸੁਧਾਰ ਲੈਣ ਸੀਗਾ ਉਹਨਾਂ ਨੇ ਆਪਣਾ ਭੰਗ ਕਰਕੇ ਉਹ ਇਕੱਠੇ ਹੋਣ ਵਾਸਤੇ ਉਹਨਾਂ ਨੇ ਇੱਕ ਮਨ ਪੱਤਰ ਜਿਹੜਾ ਸੀਗਾ ਸ੍ਰੀ ਕਾਲਕ ਸੈਨ ਨੂੰ ਦੇ ਦਿੱਤਾ ਕਿ ਅਸੀਂ ਆਪਣਾ ਜਿਹੜਾ ਕਾਲੀ ਸੁਧਾਰ ਲੈ ਰਹੇ ਆ ਉਹ ਅਸੀਂ ਭੰਗ ਕਰ ਰਹੇ ਆ ਜੋ ਕਰ ਵੀ ਦਿੱਤਾ ਉਹਨਾਂ ਨੇ ਇਖਤੀ ਦੇ ਵਿੱਚ ਵੀ ਦੇ ਦਿੱਤਾ ਪਰ ਜਿੱਤੇ ਨਹੀਂ ਹੈ ਉਹਦੇ ਵਿੱਚ ਮੈਂ ਦੱਸ ਰਿਹਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਦੰਦਮਾਨ ਸਾਹਿਬ ਨੇ ਚਾਹੇ ਉਹ ਫ੍ਰੀਨੀ ਰਖੜਾ ਸਾਹਿਬ ਨੇ ਕਿ ਉਹਨਾਂ ਨੂੰ ਉਤਾਲੀ ਦਲ ਦੇ ਵਿੱਚ ਜਗ੍ਹਾ ਦਿੱਤੀ ਜਾਵੇਗੀ ਕਿਉਂਕਿ ਇਸ ਇੱਕ ਲਾਈਨ ਨੇ ਬਤਾਸਮਾਨ ਸਾਹਿਬ ਜੀ ਦੇ ਨਾਮ 'ਤੇ ਮਾਪਿਆਂ ਨੇ ਰੱਖੀ ਮਾਪੇ ਸਹੁਰਿਆਂ ਦੀ ਹੋਈ ਉਹ ਉਤਰੋ ਵੀ ਭੰਗ ਕਰਕੇ ਰਹਿ ਗਿਆ ਨਾ ਤੁਸੀਂ ਉਹਨਾਂ ਨੂੰ ਲੈ ਰਹੇ ਹੋ ਉਹ ਆ ਕੇ ਤੁਹਾਨੂੰ ਦੇਖ ਸਕਦੇ ਠੀਕ ਦੇਖੋ ਅੱਜ ਜਿੰਨਾ ਕੁਝ ਮੈਂ ਕਿਹਾ ਜਿਹੜੇ ਲੋਕੀ ਪਾਕੀ ਤ੍ਰਤੀ ਇਮਾਨਦਾਰ ਨੇ ਨਾ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਉਹ ਇਸ਼ਾਰਾ ਜੋ ਹੋ ਜਾਂਦਾ ਹੈ ਉਹ ਸਮਝ ਜਾਂਦਾ ਹੈ ਬਾਕੀ ਕਈਆਂ ਨੇ ਉਦੇਸ਼ ਕਈ ਥਾਵਾਂ ਤੋਂ ਲੈਣੇ ਉਹਨਾਂ ਦੇ ਫੈਸਲੇ ਕਰਨਾ ਮੈਂ ਨਹੀਂ ਕਰ ਸਕਦਾ ਉਹ ਜਦੋਂ ਸਮਾਂ ਆਏਗਾ ਜਦੋਂ ਕਿਸੇ ਨੇ ਸੇਵਾ ਕਰਨੀ ਹੋਵੇ ਪਾਰਟੀ ਹਮੇਸ਼ਾ ਓਪਨ ਰਹਿੰਦੀ ਪਾਰਟੀ ਮਾਦੀ ਤਰ੍ਹਾਂ ਹੁੰਦੀ ਹੈ ਪਾਰਟੀ ਹਮੇਸ਼ਾ ਓਪਨ ਰਹਿੰਦੀ ਹੈ ਅਪਰੋਚ ਕਰਨ ਵਾਲੇ ਦੀ ਭਾਵਨਾ ਤੇ ਡਿਪੈਂਡ ਕਰਦਾ ਹੁੰਦਾ ਪਾਰਟੀ ਕਦੀ ਵੀ ਪਾਰਟੀ ਦੇ ਮਨ ਦੇ ਵਿੱਚ ਕੋਈ ਮੈਲ ਨਹੀਂ ਹੁੰਦੀ ਪਾਰਟੀ ਹਮੇਸ਼ਾ ਸਾਰੇ ਨੂੰ ਕਲਾ ਵਿੱਚ ਲੈਂਦੀ ਆ ਪਰ ਜੇ ਕਿਸੇ ਦੇ ਅੰਦਰ ਬਦਨੀਤੀ ਹੈ ਜਾਂ ਕਿਸੇ ਨੂੰ ਕੋਈ ਹੋਰ ਆਦੇਸ਼ ਦੇ ਰਿਹਾ ਹੈ ਤਾਂ ਉਹਦੇ ਤੋਂ ਸचेत ਰਹਿਣਾ ਪੈਂਦਾ ਇਸ ਕਰਕੇ ਮੈਂ ਤਾਂ ਪਹਿਲੇ ਕਿਹਾ ਸੀ ਨਾ ਕਿ ਪਾਰਟੀ ਦੇ ਨੂੰ ਭਰਤੀ ਖੋਦੀ ਆ ਨਾ ਅਸੀਂ ਕਦੀ ਵੈਰ ਵਿਰੋਧ ਨਹੀਂ ਕਰਦੇ ਸਾਰੇ ਦਬ ਕੇ ਭਰਤੀ ਕਰਨ ਜਿਹੜੇ ਇਮਾਨਦਾਰ ਵਰਕਰ ਨੇ ਪਾਰਟੀ ਦੇ ਉਹਨਾਂ ਨੂੰ ਨਾ ਕਦੀ ਉਹਨਾਂ ਨੇ ਕੋਈ ਕੁਐਸਚਨ ਰੇਜ਼ ਕੀਤਾ ਨਾ ਕਦੀ ਹੁੰਦਾ ਇਸ ਕਰਕੇ ਇਕੱਲੇ-ਇਕੱਲੇ ਦਾ ਸਪੈਸੀਫਿਕ ਆਨਸਰ ਜੀ ਮੈਂ ਦੇ ਸਕਦਾ ਜੋ ਜੋ ਸਮਾਏਗਾ ਇਹ ਸਾਰਾ ਕੁਝ ਇੱਕ ਦਿਨ ਚ ਜਿਹੜਾ ਖਤਮ ਨਹੀਂ ਹੁੰਦਾ ਹੁੰਦਾ ਚੱਲਦਾ ਰਹਿੰਦਾ ਕੰਮ ਅੱਗੇ ਅੱਗੇ ਔੜੀ ਔੜੀ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਦਿੱਤੀ ਤੇ ਹਰ ਤੱਕ ਸਾਨੂੰ ਕੋਈ ਪਤਾ ਹੀ ਨਹੀਂ ਸਾਡੇ ਅੱਜ ਬੁਲਾਇਆ ਵੀ ਨਹੀਂ ਗਿਆ ਜੀ ਚਲੋ ਅੱਜ ਅੱਜ ਇੰਨਾ ਕਾਫੀ ਹੈ ਬਾਕੀ ਹੁਣ ਫੇਰ ਮਿਹਰਬਾਨੀ